ਪਿਆਰੇ ਪੰਜਾਬ ਵਾਸੀਓ, ਪਿਆਰ ਭਰੀ ਸਤਿ ਸ੍ਰੀ ਅਕਾਲ। ਅਗਰ ਤੁਸੀਂ ਕੱਲ ਦੇ ਦਿਨ ਕੋਈ ਵੀ ਪਲਾਨ ਕੀਤਾ ਹੈ ਤੇ ਧਿਆਨ ਨਾਲ ਹੀ ਘਰੋਂ ਨਿਕਲਣਾ, ਕਿਉਂਕਿ ਜੋ ਕੱਲ ਦਾ ਬੰਦ ਹੈ ਉਸ ਦੇ ਵਿੱਚ ਕਰਫਿਊ ਵਾਲੇ ਹਾਲਾਤ ਨਜ਼ਰ ਆਉਣਗੇ, ਜਿਸ ਤਹਿਤ 30 ਦਸੰਬਰ ਨੂੰ ਕਿਸਾਨਾਂ ਵੱਲੋਂ ਪੰਜਾਬ ਬੰਦ ਦਾ ਐਲਾਨ ਕੀਤਾ ਗਿਆ, ਉਹ 7 ਤੋਂ 4 ਵਜੇ ਤੱਕ ਬੰਦ ਰਹੇਗਾ। ਤੇ ਉਸ ਵਿੱਚ ਕੁਝ ਅਹਿਮ ਜੋ ਅਪੀਲਾਂ ਕਿਸਾਨਾਂ ਵੱਲੋਂ ਕੀਤੀਆਂ ਗਈਆਂ, ਉਹ ਤੁਹਾਨੂੰ ਦੱਸਣ ਜਾ ਰਿਹਾ ਵਾਂ। ਮੁਕੰਮਲ ਤੌਰ ਤੇ ਪੰਜਾਬ ਬੰਦ ਦਾ ਐਲਾਨ। ਦੂਜਾ, 7 ਤੋਂ 4 ਵਜੇ ਤੱਕ ਰਹੇਗਾ ਪੰਜਾਬ ਬੰਦ। ਰੇਲ ਆਵਾਜਾਈ ਰਹੇਗੀ ਬੰਦ, ਸੜਕੀ ਆਵਾਜਾਈ ਰਹੀ ਬੰਦ, ਦੁਕਾਨਾਂ ਬੰਦ ਕਰਨ ਦੀ ਅਪੀਲ, ਕਿਉਂਕਿ ਜਥੇਬੰਦੀਆਂ ਨੇ ਜਗ੍ਹਾ ਜਗ੍ਹਾ ਜਾ ਕੇ ਅਪਰੋਚ ਕੀਤੀ ਹੈ ਕਿ ਸਾਰੇ ਸਾਥ ਦਿਓ, ਇਹ ਪੰਜਾਬ ਦਾ ਤੇ ਨਸਲਾਂ ਤੇ ਫਸਲਾਂ ਦੀ ਲੜਾਈ ਹੈ। ਸਰਕਾਰੀ ਤੇ ਗੈਰ ਸਰਕਾਰੀ ਦਫ਼ਤਰ ਬੰਦ ਰਹਿਣਗੇ, ਪ੍ਰਾਈਵੇਟ ਵਹੀਕਲ ਨਹੀਂ ਚੱਲਣਗੇ, ਗੈਸ ਸਟੇਸ਼ਨ ਬੰਦ ਰਹਿਣਗੇ, ਪੈਟਰੋਲ ਪੰਪ ਵੀ ਬੰਦ ਰਹਿਣਗੇ। ਜਿਨ੍ਹਾਂ ਨੇ ਪੈਟਰੋਲ ਪਵਾਉਣਾ ਹੈ, ਪਵਾ ਲਓ ਤੁਸੀਂ। ਸਬਜ਼ੀ ਮੰਡੀਆਂ ਬੰਦ, ਦੁੱਧ ਦੀ ਸਪਲਾਈ ਬੰਦ, ਵਿਆਹ ਵਾਲਿਆਂ ਨੂੰ ਸਿਰਫ ਮਿਲੇਗੀ ਇਜਾਜ਼ਤ ਤੇ ਐਮਰਜੈਂਸੀ ਸੇਵਾਵਾਂ, ਜਿਵੇਂ ਕਿ ਕਿਸੇ ਨੂੰ ਵੀ ਮੈਡੀਕਲ ਸੇਵਾਵਾਂ ਤੇ ਜਾਂ ਫਿਰ ਕਿਸੇ ਨੂੰ ਐਂਬੂਲੈਂਸ ਵਗੈਰਾ ਲੰਘਣ ਨੂੰ ਇਜਾਜ਼ਤ ਮਿਲੇਗੀ। ਉਸ ਤੋਂ ਉਪਰੰਤ ਅੱਗੇ ਉਹਨਾਂ ਨੇ ਲਿਖਿਆ ਕਿ ਨੌਕਰੀ ਦੀ ਕਿਸੇ ਨੇ ਇੰਟਰਵਿਊ ਦੇਣੀ ਹੋਵੇ ਤੇ ਉਹ ਇਜਾਜ਼ਤ ਮਿਲੇਗੀ। 200 ਤੋਂ 300 ਥਾਵਾਂ ਤੇ ਨਾਕਾਬੰਦੀ ਹੋਏਗੀ ਤੇ ਆਮ ਜਨਤਾ ਘਰੋਂ ਨਾ ਨਿਕਲੇ। ਇਹ ਮੈਂ ਤੁਹਾਨੂੰ ਜੋ ਉਹਨਾਂ ਦੇ ਰੂਲ ਤੇ ਜੋ ਉਹਨਾਂ ਨੇ ਆਪਣਾ ਐਲਾਨ ਕੀਤੇ ਨੇ ਤੇ ਜੋ ਉਹਨਾਂ ਦੀ ਗਾਈਡਲਾਈਨ ਹੈ ਬੰਦ ਦੀ, ਉਹ ਤੁਹਾਨੂੰ ਸਕਰੀਨ ਤੇ ਵੀ ਦਿਖਾਵਾਂਗਾ। ਤੇ ਤੁਸੀਂ ਸਾਰੇ ਹੀ ਪਲੀਜ਼ ਕੱਲ ਇਸ ਬੰਦ ਦਾ ਸਾਥ ਦੇ ਕੇ ਆਪ ਪੰਜਾਬੀ ਹੋਣ ਦਾ ਇੱਕ ਮਿਸਾਲ ਕਾਇਮ ਕਰੋ ਕਿ ਪੰਜਾਬੀ ਉਸ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਨੇ, ਜੋ ਅੱਜ 32 ਦਿਨ ਤੋਂ ਮਰਨ ਵਰਤ ਤੇ ਬੈਠੇ ਹੋਏ ਨੇ, ਜਿਹੜੇ ਕਿ ਕੈਂਸਰ ਦੇ ਮਰੀਜ਼ ਹੋਣ ਦੇ ਬਾਵਜੂਦ ਵੀ ਦਵਾਈ ਦੀ ਡੋਜ਼ ਨਹੀਂ ਲੈ ਰਹੇ ਔਰ ਉਹ ਡੋਲ ਨਹੀਂ ਰਹੇ। ਉਸ ਗੁਰਸਿੱਖ ਬੰਦੇ ਦੇ ਤੁਸੀਂ ਸਿਰਫ ਉਹ ਇੱਕ ਗੱਲ ਕਹਿੰਦਾ ਹੈ ਕਿ ਮੇਰੀ ਸ਼ਹੀਦੀ ਨੇ ਇਤਿਹਾਸ ਰਚਣਾ ਹੈ। ਇਹ ਗੱਲ ਉਹਨਾਂ ਨੇ ਪੰਜਾਬ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਨਾਲ ਬੀਤੇ ਦਿਨੀਂ ਕੀਤੀ ਸੀ, ਜਿਸ ਨੂੰ ਅਸੀਂ ਦਿਖਾਇਆ ਵੀ ਸੀ ਆਪਣੇ ਚੈਨਲ ਰਾਹੀਂ। ਤੇ ਮੈਂ ਤੁਹਾਨੂੰ ਅਗਲੀ ਖਬਰ ਲੈ ਕੇ ਫਿਰ ਮਿਲਦਾ ਹਾਂ। ਦਿਓ ਮੈਨੂੰ ਇਜਾਜ਼ਤ। ਜੀ ਇੰਡੀਆ ਨਿਊਜ਼ ਤੋਂ ਤੁਹਾਡਾ ਆਪਣਾ ਅਮਨਦੀਪ ਸਿੰਘ, ਜਲੰਧਰ।